ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕਈ ਦਿਨਾਂ 'ਚ ਮੈਂ ਤੁਹਾਡੇ ਸਾਹਮਣੇ ਕੋਈ ਵੀ ਵੀਡੀਓ ਨਹੀਂ ਲੈ ਕੇ ਆ ਚੁੱਕੀ, ਕਿਉਂਕਿ ਮੈਂ ਥੋੜ੍ਹੀ ਜਿਹੀ ਇੱਕ ਤਾਂ ਬਿਮਾਰ ਸੀ, ਮੇਰੀ ਤਬੀਅਤ ਖਰਾਬ ਸੀਗੀ। ਤੇ ਥੋੜ੍ਹੀ ਜਿਹੀ ਇੱਕ ਮੈਂ ਨਾ, ਤੁਹਾਨੂੰ ਪਤਾ ਵੀ ਪਹਿਲਾ ਚੁਪਹਿਰਾ ਸਾਹਿਬ ਅਸੀਂ ਕੱਟ ਕੇ ਆਏ ਸੀ ਤੇ ਦੂਸਰਾ ਮਹੀਨੇ ਦਾ ਦੂਸਰਾ ਚੁਪਹਿਰਾ ਸਾਹਿਬ ਅਸੀਂ ਬਾਬਾ ਦੀਪ ਸਿੰਘ ਜੀ ਦੇ ਕੱਟਣ ਗਏ ਸੀ। ਤਾਂ ਮੈਂ ਤੁਹਾਨੂੰ ਅੱਜ ਉਹਦੇ ਬਾਰੇ ਦੱਸਦੀ ਹਾਂ ਕਿ ਕਿਸ ਤਰ੍ਹਾਂ ਬਾਬਾ ਦੀਪ ਸਿੰਘ ਜੀ 28 ਸਾਲਾਂ ਬਾਅਦ ਕਿਸੇ ਔਰਤ ਤੇ ਕਿਸ ਤਰ੍ਹਾਂ ਵਰਤੇ। ਆਪਾਂ ਹੁਣ ਰੋਜ਼ ਹੀ, ਤੁਹਾਨੂੰ ਪਤਾ ਹੈਗਾ, ਸੋਸ਼ਲ ਮੀਡੀਆ ਤੇ ਰੋਜ਼ ਇਹੋ ਜਿਹੇ ਟੌਪਿਕ ਰੋਜ਼ ਸੁਣਦੇ ਆ, ਤੇ ਇਹ ਕੋਈ ਵੱਡੀ ਗੱਲ ਨਹੀਂ। ਸ਼ਾਇਦ ਐਤਕੀ ਮੈਂ ਉਹਨੂੰ ਪ੍ਰਤੱਖ ਰੂਪ ਵਿੱਚ ਦੇਖ ਕੇ ਆਈ ਹਾਂ। ਜਦੋਂ ਅਸੀਂ ਐਤਕੀ ਚੁਪਹਿਰਾ ਸਾਹਿਬ ਕੱਟਣ ਗਏ ਤਾਂ ਅਸੀਂ ਜਦੋਂ ਬੱਸ ਸਟੈਂਡ ਤੇ ਉਤਰੇ ਤਾਂ ਅਸੀਂ ਥ੍ਰੀ ਵੀਲਰ ਲੈਣ ਲੱਗੇ। ਥ੍ਰੀ ਵੀਲਰ ਦੇ ਵਿੱਚ ਥੋੜ੍ਹੇ ਜਿਹੇ ਨਾ, ਮਤਲਬ ਕਿ ਥੋੜ੍ਹੇ ਜਿਹੇ ਹੋਰ ਸਵਾਰੀਆਂ ਉਡੀਕਣ ਕਰਕੇ ਸਾਨੂੰ ਵੇਟ ਕਰਨੀ ਪਈ। ਭਾਈ ਨੂੰ ਵੀ ਐਂ ਸੀ ਵੀ ਚਲੋ ਮੇਰੇ ਤੇਲ ਦਾ ਖਰਚਾ ਨਿਕਲ ਜੇ, ਵੀ ਹੋਰ ਸਵਾਰੀ ਆ ਜਾਣ। ਤਾਂ ਉੱਥੇ ਇੱਕ ਨਾ ਜੀ, ਮਤਲਬ ਕਿ ਮੈਂ ਤੁਹਾਨੂੰ ਕਿੰਨੀ ਕੁ ਉਮਰ ਦੀ ਦੱਸਾਂ ਵੀ ਏਜ ਤਾਂ ਚਾਹੇ ਉਹਦੀ ਛੋਟੀ ਹੋਵੇ ਸਾਡੀ, ਕਿਉਂਕਿ ਉਹਨਾਂ ਦੇ ਨਾਲ ਇੰਨੀ ਗੱਲ ਨਹੀਂ ਹੋਈ। ਜਿੱਥੋਂ ਤੁਸੀਂ ਐਂ ਲਾ ਲਓ ਵੀ ਬੱਸ ਸਟੈਂਡ ਤੋਂ ਲੈ ਕੇ ਦਰਬਾਰ ਸਾਹਿਬ ਦਾ ਕਿੰਨਾ ਕੁ ਰਸਤਾ, ਉਹਦੇ ਵਿੱਚ ਵਿੱਚ ਸਾਡੀ ਉਸ ਟੌਪਿਕ ਤੇ ਗੱਲ ਹੋਈ ਆ। ਉਹੀ ਮੈਂ ਤੁਹਾਡੇ ਸਾਹਮਣੇ ਅੱਜ ਕਹਿਣਾ ਚਾਹੁੰਦੀ ਆ। ਤੇ ਜੀ ਅਸੀਂ ਜਦੋਂ ਬੈਠੇ ਨਾ, ਵੀ ਮੈਨੂੰ ਉਹਦੀ ਏਜ ਤਾਂ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਵੀ ਥੋੜ੍ਹੀ ਜਿਹੀ ਵਿਚਾਰੀ ਦੁੱਖਾਂ ਕਰਕੇ ਏਜ ਦੀ ਸ਼ਾਇਦ ਜ਼ਿਆਦਾ ਹੋਵੇ, ਅਸੀਂ ਉਹਨੂੰ ਪੁੱਛਿਆ ਵੀ ਨਹੀਂ ਤੁਹਾਡੀ ਏਜ ਕਿੰਨੀ ਕੁ ਆ। ਪਰ ਉਹਦੇ ਕੋਲ ਨਾ ਇੱਕ ਛੋਟੀ ਜਿਹੀ ਗੁੜੀਆ ਚੱਕੀ ਹੋਈ ਸੀ। ਅਸੀਂ ਉਹਨੂੰ ਪੁੱਛਿਆ ਵੀ, ਅਸੀਂ ਆਖਿਆ ਵੀ ਗੁੜੀਆ ਨੂੰ ਇੰਨੀ ਗਰਮੀ 'ਚ ਕਾਹਤੋਂ ਲੈ ਕੇ ਆਉਣਾ ਸੀ, ਵੀ ਤੁਸੀਂ ਚੁਪਹਿਰਾ ਸਾਹਿਬ ਕੱਟਣ ਕਿੱਥੋਂ ਆਏ ਹੋ? ਉਹ ਸਾਨੂੰ ਦੱਸਣ ਲੱਗ ਗਏ, ਕਹਿੰਦੇ ਅਸੀਂ ਬਰਨਾਲੇ ਤੋਂ, ਬਰਨਾਲੇ ਤੋਂ ਹੀ ਸ਼ਾਇਦ ਦੱਸਿਆ ਵੀ ਬਰਨਾਲੇ ਤੋਂ ਹੀ ਆਏ ਹਾਂ। ਤੇ ਫਿਰ ਉਸ ਤੋਂ ਬਾਅਦ ਅਸੀਂ ਕਹਿਣ ਲੱਗੇ ਵੀ ਗਰਮੀ ਬੜੀ ਹੈ, ਵੀ ਤੁਸੀਂ ਬੇਟੀ ਘਰ ਛੱਡ ਆਉਣੀ ਸੀ। ਗੁੜੀਆ ਹੋਏਗੀ ਜੀ 1.5 ਕੁ ਸਾਲ ਦੀ। ਤੇ ਉਹ ਫਿਰ ਨਾ ਇੰਨਾ ਕਹਿਣ ਦੇ ਨਾਲ ਹੀ ਜੀ ਉਹ ਇੰਨਾ ਉੱਚੀ ਉੱਚੀ ਰੋਣ ਲੱਗੀ। ਸਾਡਾ ਮਨ ਵੀ ਬਹੁਤ ਦੇਖਿਆ, ਉਹਦੇ ਅੱਖਾਂ ਭਰੀਆਂ ਵਿਚਾਰੀ ਦੀਆਂ, ਤੇ ਸਾਡਾ ਵੀ ਮਨ ਸ਼ਾਇਦ ਔਖਾ ਹੋਇਆ। ਤਾਂ ਸਾਨੂੰ ਉਹਨੇ ਆਪਦੀ ਸਟੋਰੀ ਦੱਸੀ ਜੀ, ਸ਼ਾਇਦ ਛੋਟੇ ਮੋਟੇ ਮੋਟੇ ਲਫ਼ਜ਼ਾਂ 'ਚ ਸਾਨੂੰ ਸਟੋਰੀ ਦੱਸੀ। ਸਾਨੂੰ ਵੀ ਇੰਨਾ ਜ਼ਿਆਦਾ ਮਨ ਨੂੰ, ਜਿੰਨੀਆਂ ਵੀ ਅਸੀਂ ਬੀਬੀਆਂ ਸੀ ਤਿੰਨ ਚਾਰ, ਤੇ ਸਾਡੇ ਮਨ ਨੂੰ ਵੀ ਬਹੁਤ ਠੇਸ ਪਹੁੰਚੀ ਵੀ ਵਿਚਾਰੀ ਇਹ ਕਿਵੇਂ ਆ, ਵੀ ਕੀ ਦੱਸਣਾ ਚਾਹੁੰਦੀ ਆ। ਤਾਂ ਫਿਰ ਉਹਨੇ ਆਪਣਾ ਫੋਨ ਕੱਢਿਆ ਜੀ, ਫੋਨ ਦੇ ਵਿੱਚ ਉਹਨੇ ਆਪਣੀ ਗੁੜੀਆ ਦੀ ਫੋਟੋ ਦਿਖਾਈ, ਜੋ ਤਕਰੀਬਨ ਹੋਊਗੀ ਜੀ 24-25 ਸਾਲਾਂ ਦੀ। ਤੇ ਉਹਦੀ ਫੋਟੋ ਦਿਖਾ ਕੇ, ਗੁੜੀਆ ਵੀ ਬਹੁਤ ਜ਼ਿਆਦਾ ਸੋਹਣੀ ਜੀ, ਤੇ ਆਪਦਾ ਮਨ ਵੀ ਦੇਖ ਕੇ ਬਹੁਤ ਔਖਾ ਹੋਇਆ। ਤਾਂ ਉਹਦੀ ਮੰਮੀ ਦੇ ਜਦੋਂ ਅੱਖਾਂ ਵਿੱਚੋਂ ਅੱਥਰੂ ਨਿਕਲੇ ਤਾਂ ਉਹ ਸਾਨੂੰ ਦੱਸਣ ਲੱਗੀ, ਕਹਿੰਦੀ ਮੇਰੀ ਗੁੜੀਆ ਜੀ ਮੈਂ ਵਿਆਹਤੀ ਸੀ, ਇਕੱਲੀ ਬੇਟੀ ਸੀ, ਕਹਿੰਦੇ ਇਕਲੌਤੀ ਮੇਰੇ ਕੋਲੇ। ਤੇ ਕਹਿੰਦੇ ਜਦੋਂ ਵਿਆਹੁਣ ਤੋਂ ਬਾਅਦ ਮੈਂ ਜਦੋਂ ਜੀ ਇਹਨੂੰ ਵੀ ਇੰਨੀ ਸਾਨੂੰ ਉਹਨੇ ਡਿਟੇਲ ਵਿੱਚ ਨਹੀਂ ਦੱਸਿਆ, ਮੈਂ ਤੁਹਾਡੇ ਕੋਲ ਐਵੇਂ ਵਾਹਿਗੁਰੂ ਜੀ ਦੀ ਹਜ਼ੂਰੀ ਵਿੱਚ ਬੈਠੀ ਆ ਵੀ ਝੂਠ ਮਾਰਦਾ, ਤੇ ਵੀ ਕਿੰਨੇ ਕੁ ਦਿਨਾਂ ਬਾਅਦ ਉਹਦੀ ਡੈਥ ਹੋਈ ਆ। ਤੇ ਮਤਲਬ ਕਿ ਉਹ ਕਹਿੰਦੇ ਗੈਸ ਲੀਕ ਹੋ ਗਈ ਸੀ, ਗੈਸ ਲੀਕ ਦੇ ਹੋਣ ਦੇ ਨਾਲ ਹੀ ਮੇਰੀ ਕੁੜੀ ਐਕਸਪਾਇਰ ਹੋ ਗਈ।
ਤੇ ਜਦੋਂ ਉਹਨੇ ਇੰਨੀ ਦੱਸੀ ਜੀ, ਮੈਂ 26-27 ਸਾਲਾਂ ਕਰਕੇ, ਕਹਿੰਦੀ ਮੈਂ ਬੀਐਡ ਮਾਸਟਰ ਕੇਡਰ ਦਾ ਪੇਪਰ ਵੀ ਦਵਾਇਆ ਉਹਨੂੰ, ਵੀ ਮਾਸਟਰ ਕੇਡਰ ਦੀ ਤਿਆਰੀ ਕਰ ਰਹੀ ਸੀ। ਤੇ ਕਹਿੰਦੀ ਮੇਰਾ ਮਨ ਬਹੁਤ ਜੀ ਉਹ ਬਸ ਤੁਹਾਨੂੰ ਦੱਸ ਨਹੀਂ ਸਕਦੇ। ਤੁਸੀਂ ਐਂ ਦੇਖ ਲਓ ਵੀ ਜਦੋਂ ਸਾਡੀ ਇਹ ਹਾਲਤ ਸੀ ਤਾਂ ਉਹ ਵਿਚਾਰੀ, ਉਹ ਤਾਂ ਉਹਦੀ ਮੰਮੀ ਸੀ, ਉਹਨੇ ਜੰਮੀ, ਪਾਲੀ, ਪੋਸ਼ੀ। ਆਪਾਂ ਧੀ ਪੁੱਤ ਨੂੰ ਤੁਹਾਡੇ ਸਾਹਮਣੇ ਕਿੰਨਾ ਔਖਾ ਪਾਲਦੇ ਆ, ਤੇ ਜਿਹੜੀ ਦੁਨੀਆ ਤੋਂ ਤੁਰ ਗਈ ਹੋਵੇ, ਉਹ ਵੀ ਇਕਲੌਤੀ, ਤਾਂ ਤੁਸੀਂ ਉਹ ਮਾਂ ਦਾ ਹਾਲ ਦੇਖ ਲਿਓ ਫਿਰ ਕੀ ਹੋਊਗਾ। ਜਦੋਂ ਅਸੀਂ ਕੋਲ ਬੈਠੇ ਸਾਡਾ ਇਹ ਹਾਲ ਸੀ ਜੀ ਸੁਣ ਕੇ, ਤੁਸੀਂ ਐਂ ਦੇਖ ਲਓ ਵੀ ਉਹਦੀ ਮਾਂ ਦਾ ਕੀ ਹਾਲ ਹੋਊਗਾ। ਤੇ ਫਿਰ ਨਾ ਉਹਨਾਂ ਨੇ ਸਾਨੂੰ ਇਹ ਵੀ ਦੱਸਿਆ, ਕਹਿੰਦੀ ਕਿ ਵੀ ਮੈਂ ਤਾਂ ਤੁਹਾਨੂੰ ਗੱਲਾਂ 'ਚ ਥੋੜਾ ਜਿਹਾ ਲੈਂਥੀ ਲੈ ਗਈ ਜੀ, ਉਹਨੇ ਤਾਂ ਸਾਨੂੰ ਤਿੰਨ ਚਾਰ ਸ਼ਬਦਾਂ ਵਿੱਚ ਹੀ ਆਪਦੀ ਗੱਲ ਨਿਬੇੜਤੀ ਸੀ। ਤੇ ਉਹੀ ਮੈਂ ਤੁਹਾਡੇ ਮੂਹਰੇ ਅੱਜ ਕਰਨਾ ਚਾਹੁੰਦੀ ਸੀ, ਬਾਬਾ ਦੀਪ ਸਿੰਘ ਜੀ ਕਿਵੇਂ ਪ੍ਰਤੱਖ ਰੂਪ ਵਿੱਚ ਵਰਤਦੇ ਆ, ਸਾਨੂੰ ਆਟੋ ਦੇ ਵਿੱਚ ਇਹ ਦਿਖਾਈ ਦਿੱਤਾ। ਫਿਰ ਨਾ ਉਹਨੇ ਕਿਹਾ ਜੀ, ਕਹਿੰਦੀ ਮੈਂ ਬਹੁਤ ਲੋਕਾਂ ਤੋਂ ਸੁਣਿਆ ਸੀ ਵੀ ਬਾਬਾ ਦੀਪ ਸਿੰਘ ਦੇ ਜਾਓ, ਕਿਸੇ ਨੂੰ ਵੀ ਖਾਲੀ ਨਹੀਂ ਮੋੜਦੇ। ਕਹਿੰਦੀ ਮੈਂ ਨਾ ਵੀ ਮਤਲਬ ਕਿ ਸੋਚਿਆ ਵੀ ਮੈਂ ਬਾਬਾ ਦੀਪ ਸਿੰਘ ਦੇ ਜਾਊਂਗੀ। ਤਾਂ ਕਹਿੰਦੀ ਜੀ ਪਤਾ ਨਹੀਂ ਮੈਂ ਚਾਰ ਚੁਪਹਿਰਾ ਸਾਹਿਬ ਕੱਟੇ, ਪਤਾ ਨਹੀਂ ਪੰਜ ਕੱਟੇ। ਕਹਿੰਦੀ ਮੇਰੇ ਤਾਂ ਜੀ ਸਾਲ ਦੇ ਵਿੱਚ ਵਿੱਚ ਉਹਨਾਂ ਨੇ, ਮੈਂ ਕਿਹਾ ਵੀ ਮੈਨੂੰ ਉਹੀ ਗੁੜੀਆ ਵਾਪਸ ਚਾਹੀਦੀ ਆ ਬਾਬਾ ਜੀ, ਇਹ ਵੀ ਮੇਰੀ ਜਿੱਦ ਆ ਵੀ ਮੇਰੇ ਕੋਲ ਗੁੜੀਆ ਹੀ ਆਵੇ। ਉਹ ਕਹਿੰਦੀ ਮੈਂ ਬੇਟਾ ਵੀ ਨਹੀਂ ਮੰਗਿਆ, ਮੈਂ ਇਹ ਕਿਹਾ ਵੀ ਜਿਹੜੀ ਗੁੜੀਆ ਮੈਂ ਤੋਰੀ ਆ ਨਾ ਆਪਦੇ ਹੱਥੀਂ, ਉਹੀ ਗੁੜੀਆ ਮੇਰੇ ਦੁਬਾਰੇ ਜਨਮ ਲਵੇ। ਤਾਂ ਜੀ ਕਹਿੰਦੀ ਮੈਂ ਤੁਹਾਨੂੰ ਕਹਿ ਨਹੀਂ ਸਕਦੀ ਜੀ, ਇੰਨੀ ਗੱਲ ਕਹਿਣ ਤੇ ਉਹਦੀ ਅੱਖਾਂ ਵਿੱਚੋਂ ਫੇਰ ਤਰ ਤਰ ਹੰਝੂ ਡਿੱਗੇ ਤੇ ਸਾਡੇ ਸਰੀਰ ਨੂੰ ਵੀ ਜੀ ਇੰਨੇ ਰੋਂਗਟੇ ਖੜੇ ਹੋਏ ਸਾਡੇ ਸਰੀਰ ਤੇ, ਜਦੋਂ ਉਹਨੇ ਦੱਸਿਆ ਕਿ ਸਾਲ ਦੇ ਵਿੱਚ ਵਿੱਚ ਪਰਮਾਤਮਾ ਨੇ ਮੈਨੂੰ ਉਹ ਬੇਟੀ ਵਾਪਸ ਦੁਬਾਰੇ ਕੀਤੀ ਤੇ ਉਹੀ ਬੇਟੀ ਉਹਦੀ ਗੋਦੀ ਵਿੱਚ ਬੈਠੀ ਸੀ ਜੀ। ਤੇ ਜਦੋਂ ਅਸੀਂ ਚੁਪਹਿਰਾ ਸਾਹਿਬ ਕੱਟਣ ਲੱਗੇ ਜੀ, ਤੇ ਉਹ ਸਾਡੇ ਨਾਲ ਹੀ ਉਤਰੀ ਦਰਬਾਰ ਸਾਹਿਬ ਦੇ ਵਿੱਚ। ਜਦੋਂ ਇੰਨੀ ਕੁ ਗੱਲ ਹੋਣ ਦੇ ਬਾਵਜੂਦ ਜੀ ਬੰਦ ਹੋ ਗਈ। ਕਹਿੰਦੀ ਹੁਣ ਕਹਿੰਦੀ ਮੈਂ ਇਹਨੂੰ ਦੁਬਾਰੇ ਪੜ੍ਹਾਉਂਗੀ, ਲਿਖਾਉਂਗੀ। ਅਸੀਂ ਨਹੀਂ ਪੁੱਛਿਆ ਜੀ ਉਹਨੂੰ ਵੀ ਕਾਹਦੇ ਕਾਰਨ ਇਹ ਬੇਟੀ ਹੋਈ ਐ। ਐਵੇਂ ਮੈਂ ਤੁਹਾਡੇ ਕੋਲ ਝੂਠ ਮਾਰਦਾ, ਜਿੰਨੀ ਸੱਚਾਈ ਸੀ ਉਹ ਮੈਂ ਤੁਹਾਡੇ ਸਾਹਮਣੇ ਰੱਖੀ ਆ। ਅਸੀਂ ਉਹਨੂੰ ਦੁਬਾਰਾ ਕੁਝ ਨਹੀਂ ਪੁੱਛਿਆ ਕਿਉਂਕਿ ਉਹ ਪੁੱਛਣ ਦੇ ਮੂਡ ਵਿੱਚ ਹੈ ਨਹੀਂ ਸੀ। ਤੇ ਉਹਨੇ ਜਿੰਨੀਆਂ ਗੱਲਾਂ ਦੱਸੀਆਂ ਜੀ, ਆਪਦੇ ਮੂੰਹ ਹੀ ਦੱਸੀਆਂ। ਕਹਿੰਦੀ ਮੈਂ ਕਹਿੰਦੀ ਆ ਵੀ ਕੌਣ ਆ, ਇਹ ਤਾਂ ਆਪਾਂ ਨੂੰ ਵੀ ਪਤਾ ਜੀ ਵੀ ਕੌਣ ਨਹੀਂ ਝੋਲੀ ਭਰ ਕੇ ਲੈ ਕੇ ਆਉਂਦਾ ਬਾਬਾ ਦੀਪ ਸਿੰਘ ਜੀ। ਦੇਖ ਲਓ ਤੁਸੀਂ, ਐ ਦੇਖ ਲਓ ਵੀ ਜਿਹੜੀ ਉਹਨੇ ਕੁੜੀ ਆਪਦੇ ਹੱਥੀਂ ਤੋਰੀ ਸੀ, ਉਹੀ ਕੁੜੀ ਉਹਨੂੰ ਸਾਲ ਦੇ ਵਿੱਚ ਵਿੱਚ ਵਾਪਸ ਦਿੱਤੀ ਪਰਮਾਤਮਾ ਨੇ। ਤੇ ਫਿਰ ਬਾਬਾ ਦੀਪ ਸਿੰਘ ਜੀ ਆਪਣੀਆਂ ਝੋਲੀਆਂ ਕਿਉਂ ਨਹੀਂ ਭਰਨਗੇ? ਤੇ ਤਾਂ ਹੀ ਮੈਂ ਕਹਿੰਦੀ ਆ ਵੀ ਚਲੋ ਗਰਮੀ ਦੇ ਕਾਰਨ ਕਈ ਵਾਰ ਕਿਸੇ ਕੋਲੋਂ ਵੀ ਨਹੀਂ ਵੀ ਜਾਇਆ ਜਾਂਦਾ ਚੁਪਹਿਰਾ ਸਾਹਿਬ ਕੱਟਣ, ਤੇ ਵੀ ਚਲੋ ਆਪਣੇ ਘਰੋਂ ਘਰੀ ਐਤਵਾਰ ਜਾਂ ਵੀਰਵਾਰ, ਹੁਣ ਬਾਬਾ ਜੀ ਨੇ ਚੈਨਲ ਵੀ ਚਲਾ ਰੱਖਿਆ, ਸਿੱਧੇ ਪ੍ਰਤੱਖ ਰੂਪ ਦੇ ਵਿੱਚ ਕਹਿੰਦੇ ਆਪਾਂ ਬੈਠ ਕੇ ਆਨਲਾਈਨ ਚੁਪਹਿਰਾ ਸਾਹਿਬ ਕੱਟ ਸਕਦੇ ਹਾਂ ਉਹਨਾਂ ਦੇ ਨਾਲ। ਤੇ ਉੱਥੇ ਜੀ ਆਪਣੇ ਨਾ ਮਤਲਬ ਕਿ ਸੋਸ਼ਲ ਮੀਡੀਆ ਤੇ ਫੇਸਬੁੱਕ ਤੇ ਉਹ ਕਾਫੀ ਮਸ਼ਹੂਰ ਹੋ ਰਿਹਾ, ਫੇਮਸ ਆ, ਮਤਲਬ ਕਿ ਪਤਾ ਨਹੀਂ ਕੀ ਨਾਮ ਸੀ ਉਹਨਾਂ ਦਾ, ਮੌਂਟੀ, ਉਹ ਵੀ ਉੱਥੇ ਬੈਠ ਕੇ ਚੁਪਹਿਰਾ ਸਾਹਿਬ ਕੱਟਦੇ ਸੀ। ਤੇ ਉਹ ਸ਼ਾਇਦ ਸਾਡੇ ਅਗਲੇ ਬੀਬੀਆਂ ਨਾਲ ਸੀ, ਅਸੀਂ ਪਿਛਲੀ ਸਾਈਡ ਤੇ ਬੈਠੇ ਸੀ।
ਤੇ ਉਹ ਵੀ ਜੀ ਇਹ ਮਤਲਬ ਕਿ ਜਿੰਨਾ ਵੀ ਆਪਣੇ ਨਾਲ ਵਾਪਰੀਆਂ, ਉਹਨੂੰ ਵੀਰੇ ਨੂੰ ਫੋਨ ਕਰਕੇ ਸਾਰਿਆਂ ਨੇ ਦੱਸਦੇ, ਉਹ ਸਾਨੂੰ ਮਿਲੇ ਵੀ। ਸਾਡੇ ਨਾਲ ਵਾਲੀ ਜਿਹੜੀ ਮੂਹਰੇ ਸੰਗਤ ਬੈਠੀ ਸੀ, ਉਹਨਾਂ ਨੂੰ ਮਿਲੇ, ਮਤਲਬ ਕਿ ਸਾਨੂੰ ਨਹੀਂ ਮਿਲੇ। ਉਹਨਾਂ ਨੇ ਮੈਨੂੰ ਦੱਸਿਆ ਵੀ ਉਹੀ ਜਿਨ੍ਹਾਂ ਦੀ ਆਪਾਂ ਸੋਸ਼ਲ ਮੀਡੀਆ ਤੇ ਵੀਡੀਓ ਦੇਖਦੇ ਆ ਵੀ ਪ੍ਰਤੱਖ ਰੂਪ ਵਿੱਚ ਕਿਵੇਂ ਬਾਬਾ ਦੀਪ ਸਿੰਘ ਜੀ ਵਾਪਰਦੇ ਆ, ਤੇ ਉਹਨਾਂ ਨੇ ਮੈਨੂੰ ਦੱਸਿਆ। ਤੇ ਮੈਂ ਤਾਂਹੀਓ ਤੁਹਾਨੂੰ ਸਾਰਿਆਂ ਨੂੰ ਕਹਿੰਦੀ ਆ ਕਿ ਵੱਧ ਤੋਂ ਵੱਧ ਜਿਨ੍ਹਾਂ ਨੂੰ ਵੀ ਕੋਈ ਵੀ ਆਪਦੇ ਸਰੀਰ ਦਾ ਕੋਈ ਦੁੱਖ ਆ ਜਾਂ ਕੋਈ ਆਪਦੇ ਧੀ ਪੁੱਤ ਦਾ ਦੁੱਖ ਆ, ਤਾਂ ਪਲੀਜ਼ ਇੱਕ ਵਾਰੀ ਤੁਸੀਂ ਮੇਰੇ ਕਹੇ ਤੇ ਜਾ ਕੇ ਚੁਪਹਿਰਾ ਸਾਹਿਬ ਜ਼ਰੂਰ ਕੱਟ ਕੇ ਆਓ। ਤੁਹਾਡੇ ਸਰੀਰ ਨੂੰ ਦੇਖਿਓ ਕਿਵੇਂ ਸ਼ਾਂਤੀ ਮਿਲੇਗੀ। ਸ਼ਾਇਦ ਮੈਂ ਪਹਿਲਾਂ ਚੁਪਹਿਰਾ ਸਾਹਿਬ ਤੇ ਵੀ ਤੁਹਾਨੂੰ ਇਹੀ ਕਿਹਾ ਸੀ, ਮੇਰਾ ਵੀ ਦੂਜਾ ਚੁਪਹਿਰਾ ਸਾਹਿਬ ਹੀ ਸੀ ਜੀ। ਮੈਂ ਬਹੁਤ ਸੁਣਿਆ ਕਰਦੀ ਸੀ, ਵਾਹਿਗੁਰੂ ਦੀ ਮਿਹਰ ਹੋਈ ਬਾਬਾ ਦੀਪ ਸਿੰਘ ਜੀ ਦੀ, ਤਾਂ ਉਹਨਾਂ ਨੇ ਸਾਨੂੰ ਦੁਬਾਰੇ ਵੀ ਚੁਪਹਿਰਾ ਸਾਹਿਬ ਕੱਟਣ ਦਾ ਬਲ ਬਖਸ਼ਿਆ। ਪਰ ਅਸੀਂ ਸੁੱਖਿਆ ਨਹੀਂ ਵੀ ਅਸੀਂ ਪੰਜ ਕੱਟਣੇ ਆ। ਮਹਾਰਾਜ ਜੀ ਨੇ ਜਿੰਨੇ ਕਟਾਏ ਕੱਟੀ ਜਾਵਾਂਗੇ। ਵਾਹਿਗੁਰੂ ਮਿਹਰ ਕਰੀਂ ਕਿ ਅਸੀਂ ਰਹਿੰਦੇ ਸਵਾਸਾਂ ਤੱਕ ਤੁਹਾਡੀ ਦਰ ਦੀ ਹਾਜ਼ਰੀ ਭਰਦੇ ਰਹੀਏ। ਹੇ ਵਾਹਿਗੁਰੂ, ਇੰਨਾ ਕਹਿੰਦੇ ਹੋਏ ਬੀਬੀ ਦੀ ਹੋਰ ਵੀ ਜੀ ਮੇਰੇ ਕੋਲੇ ਇੱਕ ਦੋ ਜਾਣੀਆਂ ਨੇ ਸਟੋਰੀ, ਮਤਲਬ ਕਿ ਜਦੋਂ ਆਪਾਂ ਬਹਿੰਦੇ ਹਾਂ ਉੱਥੇ ਬਾਬਾ ਦੀਪ ਸਿੰਘ ਜੀ ਗੁਰੂ ਘਰ ਦੇ ਵਿੱਚ, ਤਾਂ ਉੱਥੇ ਕਈ ਲੇਡੀਜ਼ ਇਹੋ ਜਿਹੀਆਂ ਸੀ ਜਿਨ੍ਹਾਂ ਨੇ ਆਪਦੀ ਆਪਦੀ ਸਟੋਰੀ ਸ਼ੇਅਰ ਕੀਤੀ ਤੇ ਸਾਨੂੰ ਬੱਸ ਦੇ ਵਿੱਚ ਵੀ ਸ਼ੇਅਰ ਕੀਤੀ। ਸ਼ਾਇਦ ਸਾਰੀ ਬੱਸ ਹੀ ਜੀ ਚੁਪਹਿਰਾ ਸਾਹਿਬ ਨੂੰ ਕੱਟਣ ਜਾ ਰਹੀ ਸੀ, ਸਾਰੀ ਬੱਸ ਹੀ ਉਹੀ ਸਵਾਰੀਆਂ ਨਾਲ ਭਰੀ ਹੋਈ ਸੀ, ਪੂਰੀ ਫੁੱਲ। ਜਿਹੜੀ ਵੀ ਅਸੀਂ ਬੱਸ ਚੇਂਜ ਕਰਦੇ ਸੀ, ਉਹ ਬੱਸ ਦੇ ਵਿੱਚ ਹੀ ਸਾਰੀ ਸੰਗਤ, ਜਿੰਨੇ ਮੁੰਡੇ ਕੁੜੀਆਂ ਸੀ ਜੀ, ਜਿੰਨੀਆਂ ਬੀਬੀਆਂ ਸੀ, ਸਾਰੀਆਂ ਚੁਪਹਿਰਾ ਸਾਹਿਬ ਕੱਟਣ। ਮੈਂ ਕਹਿੰਦੀ ਹਾਂ ਜੀ, ਗੁਰਸਿੱਖ ਮੁੰਡੇ ਨਾ ਉੱਥੇ ਬੈਠ ਕੇ ਨਾ ਐਂ ਲੱਗਦਾ ਸੀਗਾ ਵੀ ਹਾਏ ਵਾਹਿਗੁਰੂ, ਵੀ ਇਹਨਾਂ ਨੂੰ ਕਿੰਨਾ ਤੂੰ ਬੁੱਧੀ ਦਿੱਤੀ ਆ। ਸ਼ਾਇਦ ਜਿਹੜੇ ਆਪਣੇ ਬੱਚੇ ਪਿੰਡਾਂ ਦੇ ਫਿਰਦੇ ਆ ਜਾਂ ਸ਼ਹਿਰਾਂ 'ਚ ਫਿਰਦੇ ਆ, ਵੀ ਉਹਨਾਂ ਬੰਨੀ ਵੀ ਥੋੜ੍ਹਾ ਧਿਆਨ ਦਿੱਤਾ ਜਾਵੇ ਤਾਂ ਉਹ ਬੱਚੇ ਇੰਨੇ ਪਿਆਰੇ ਲੱਗਣ ਜੀ। ਚੁਪਹਿਰਾ ਸਾਹਿਬ ਕੱਟਦੇ ਸਾਰਿਆਂ ਦਾ ਧਿਆਨ, ਅੰਮ੍ਰਿਤ ਰੱਬੀ ਨੂਰ ਵਰਸ ਰਿਹਾ ਸੀ ਜੀ, ਬਹੁਤ ਜ਼ਿਆਦਾ। ਤੇ ਬਸ ਇੰਨਾ ਕਹਿੰਦੇ ਹੋਏ ਮੇਰੀ ਇਹੀ ਬੇਨਤੀ ਆ ਹੱਥ ਜੋੜ ਕੇ ਵੀ ਆਪੋ ਆਪਣੇ ਘਰੇ ਵੀ ਚੁਪਹਿਰਾ ਸਾਹਿਬ ਕੱਟਿਆ ਕਰੋ ਤੇ ਇੱਕ ਦਿਨ ਤੁਸੀਂ ਹਫ਼ਤੇ ਵਿੱਚ ਜ਼ਰੂਰ ਇਹੋ ਜਿਹਾ ਚੁਣੋ, ਐਤਵਾਰ, ਬੁੱਧਵਾਰ ਜਾਂ ਵੀਰਵਾਰ, ਕਿ ਤੁਸੀਂ ਚੁਪਹਿਰਾ ਸਾਹਿਬ ਕੱਟ ਸਕੋ। ਤੇ ਜੇ ਤੁਸੀਂ ਮਤਲਬ ਕਿ ਹੋਰ ਮੋਟੀਵੇਸ਼ਨ ਵਾਸਤੇ ਮੇਰੇ ਕੋਲ ਕਈ ਵੀਡੀਓ ਜੀ ਇਸੇ ਸਟੋਰੀ ਦੇ ਉੱਤੇ, ਤੇ ਮੈਂ ਤੁਹਾਨੂੰ ਅੱਗੇ ਹੋਰ ਸ਼ੇਅਰ ਕਰਾਂਗੀ, ਕਿਉਂਕਿ ਬਹੁਤ ਜ਼ਿਆਦਾ ਲੰਮੀ ਵੀਡੀਓ ਕੋਈ ਦੇਖਦਾ ਨਹੀਂ, ਨਾ ਹੀ ਕੋਈ ਸੁਣਨਾ ਪਸੰਦ ਕਰਦਾ। ਇਸ ਕਰਕੇ ਮੈਂ ਬਿਲਕੁਲ 5 ਜਾਂ 7 ਜਾਂ 4 ਕੁ ਮਿੰਟਾਂ ਦੀ ਵੀਡੀਓ ਪਾਉਂਦੀ ਹੁੰਦੀ ਹਾਂ, ਤਾਂ ਕਿ ਕੋਈ ਵੀ ਸਕਿੱਪ ਕਰਕੇ ਨਾ ਦੇਖੇ ਤੇ ਪੂਰੀ ਵੀਡੀਓ ਨੂੰ ਸੁਣੇ। ਤੇ ਅੱਜ ਅਸੀਂ ਇਹ 27 ਸਾਲਾਂ ਤੋਂ ਪ੍ਰਤੱਖ ਰੂਪ ਵਿੱਚ ਵਾਪਰੀ ਇੱਕ ਮਾਤਾ ਦੀ ਕਹਾਣੀ, ਉਹੀ ਮੈਂ ਤੁਹਾਡੇ ਸਾਹਮਣੇ ਸ਼ੇਅਰ ਕੀਤੀ ਹੈ। ਇੰਨਾ ਕਹਿੰਦੇ ਹੋਏ ਗੱਜ ਕੇ ਬੋਲੋ ਧੰਨ ਧੰਨ ਬਾਬਾ ਦੀਪ ਸਿੰਘ ਦੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਕਮੈਂਟਾਂ ਦੇ ਰਾਹੀਂ ਪਲੀਜ਼ ਮੈਨੂੰ ਜ਼ਰੂਰ ਦੱਸਿਆ ਕਰੋ, ਮੈਨੂੰ ਮੋਟੀਵੇਟ ਕਰਨ ਵਾਸਤੇ, ਕਿ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਇੰਨਾ ਕਹਿੰਦੇ ਹੋਏ ਗੱਜ ਕੇ ਬੋਲੋ ਧੰਨ ਧੰਨ ਬਾਬਾ ਦੀਪ ਸਿੰਘ ਜੀ।